ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ। ਤੈਨੂੰ ਆਪਣੀਆਂ ਸੋਹਣੀਆਂ ਯਿਸੂ, ਤੈਨੂੰ ਆਪਣੀਆਂ ਹਰੀਆਂ ਯਿਸੂ, ਚਾਰ ਗਾਹਾਂ 'ਚ ਬਿਠਾਵੇਗਾ। ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਅੱਜ ਦੀ ਸਵੇਰ ਪਿਆਰ ਭਰੀ ਜੈ ਮਸੀਹ ਦੀ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ 15ਵੇਂ ਅਧਿਆਇ ਦੀ 22ਵੀਂ ਆਇਤ ਵਿੱਚ ਇਦਾਂ ਪੜ੍ਹਦੇ ਹਾਂ: ਅਰ ਵੇਖੋ ਇੱਕ ਕਨਾਨੀ ਤੀਵੀਂ ਉਹਨਾਂ ਹੱਦਾਂ ਵਿੱਚੋਂ ਨਿਕਲ ਕੇ ਹਾਕਾਂ ਮਾਰਦੀ ਬੋਲੀ ਕਿ ਹੇ ਪ੍ਰਭੁ ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰੋ, ਮੇਰੀ ਧੀ ਦਾ ਬਦਰੂਹ ਦੇ ਸਾਏ ਨਾਲ ਬੁਰਾ ਹਾਲ ਹੈ। ਅਸੀਂ ਇੱਥੇ ਮਾਂ ਨੂੰ ਆਪਣੀ ਧੀ ਲਈ ਪ੍ਰਭੂ ਯਿਸੂ ਮਸੀਹ ਅੱਗੇ ਅਪੀਲ ਕਰਦਿਆਂ ਹੋਇਆਂ ਪੜ੍ਹਦੇ ਹਾਂ। ਉਸ ਦੀ ਧੀ ਦਾ ਬਦਰੂਹ ਦੇ ਨਾਲ ਬਹੁਤ ਬੁਰਾ ਹਾਲ ਸੀ, ਤਸੀਹੇ ਬਦਰੂਹ ਉਸ ਨੂੰ ਦਿੰਦੀ ਸੀ। ਇਸ ਲਈ ਉਹ ਪਰਮੇਸ਼ਵਰ ਅੱਗੇ ਅਰਦਾਸ ਕਰਦੀ ਹੈ ਕਿ ਉਹ ਦਇਆ ਕਰੇ, ਰਹਿਮ ਕਰੇ। ਉਹ ਯੋਗਤਾ ਦਾ ਕੋਈ ਬਿਆਨ ਨਹੀਂ ਦੇ ਰਹੀ ਸੀ, ਉਹ ਤਾਂ ਸਿਰਫ ਪਰਮੇਸ਼ਵਰ ਦੀ ਕਿਰਪਾ ਲਈ ਬੇਨਤੀ ਕਰਦੀ ਹੈ। ਉਸ ਧੀ ਲਈ ਪ੍ਰਭੂ ਦੀ ਭਲਾਈ, ਉਸ ਮਾਂ ਲਈ ਭਲਾਈ, ਉਸ ਧੀ ਲਈ ਪ੍ਰਭੂ ਦੀ ਕਿਰਪਾ ਅਤੇ ਉਸ ਮਾਂ ਲਈ ਪਰਮੇਸ਼ਵਰ ਦਾ ਪ੍ਰੇਮ। ਪਾਪ ਕਰਕੇ ਮਨੁੱਖ ਪਰਮੇਸ਼ਵਰ ਦੀ ਰਹਿਮਤ, ਕਿਰਪਾ ਅਤੇ ਚੰਗਿਆਈ ਤੋਂ ਦੂਰ ਹੋ ਕੇ ਰੱਬ ਦਾ ਵੈਰੀ ਬਣ ਬੈਠਾ ਹੈ। ਪਾਪ ਅਤੇ ਇਸ ਦੇ ਨਤੀਜਿਆਂ ਨੂੰ ਦੂਰ ਕਰਨ ਅਤੇ ਮਨੁੱਖ ਨੂੰ ਪਰਮੇਸ਼ਵਰ ਨਾਲ ਮੇਲ ਕਰਾਉਣ ਲਈ ਪ੍ਰਭੂ ਯਿਸੂ ਮਸੀਹ ਨੇ ਇਸ ਸੰਸਾਰ ਵਿੱਚ ਦੇਹਧਾਰੀ ਹੋ ਕੇ ਸਲੀਬ ਉੱਤੇ ਆਪਣੀ ਕੁਰਬਾਨੀ ਦਿੱਤੀ ਤਾਂ ਜੋ ਮਨੁੱਖਾਂ ਦੇ ਪਾਪਾਂ ਦਾ ਪ੍ਰਾਇਸ਼ਚਿਤ ਕੀਤਾ ਜਾ ਸਕੇ। ਉਸਨੇ ਖੁਦ ਨਿਰਦੋਸ਼ ਅਤੇ ਦੋਸ਼ ਰਹਿਤ ਹੋਣ ਕਰਕੇ ਵੀ ਸਜ਼ਾ ਨੂੰ ਝੱਲ ਲਿਆ ਅਤੇ ਤੀਜੇ ਦਿਨ ਮੁਰਦਿਆਂ ਵਿੱਚੋਂ ਜਿਵਾਲਿਆ ਗਿਆ। ਉਸਨੇ ਮੌਤ ਅਤੇ ਪਾਪ ਉੱਤੇ ਜਿੱਤ ਪਾਈ। ਹੁਣ ਜੋ ਕੋਈ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ, ਉਹ ਬਚਾਇਆ ਜਾਵੇਗਾ, ਪਾਪ ਅਤੇ ਉਸ ਦੇ ਨਤੀਜਿਆਂ ਤੋਂ ਛੁਟਕਾਰਾ ਪਾਵੇਗਾ, ਪਰਮੇਸ਼ਵਰ ਨਾਲ ਮੇਲ ਉਸ ਦਾ ਹੋ ਜਾਵੇਗਾ ਅਤੇ ਉਸ ਨੂੰ ਪਰਮੇਸ਼ਵਰ ਦਾ ਬੇਟਾ ਜਾਂ ਬੇਟੀ ਹੋਣ ਦਾ ਹੱਕ ਦਿੱਤਾ ਜਾਵੇਗਾ। ਤੁਸੀਂ ਵੀ ਪਰਮੇਸ਼ਵਰ ਦੇ ਵਿੱਚ ਯਿਸੂ ਮਸੀਹ ਦੁਆਰਾ ਵਿਸ਼ਵਾਸ ਕਰਕੇ ਇਸ ਮੁਕਤੀ ਅਤੇ ਚੰਗਿਆਈ ਨੂੰ ਪਾ ਸਕੋ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੀ ਪ੍ਰਾਰਥਨਾ ਹੈ। ਧੰਨਵਾਦ।